ਤਾਂ ਬਹੁਤ ਸਾਰੇ ਸਾਈਕੋਲੋਜਿਸਟ ਦਾ, ਮਹਾਤਮਾ ਦਾ ਇਹ ਮਤ ਹੈ ਵੀ ਚੌਵੀ ਘੰਟੇ 'ਚ ਚਾਹੇ ਅੱਧਾ ਸਕਿੰਟ ਸਕਿੰਟ ਆਵੇ, ਉਹ ਹਰ ਇੱਕ ਦੀ ਜ਼ਿੰਦਗੀ 'ਚ ਆਉਂਦਾ। ਜਿਵੇਂ ਸਵਾਂਤੀ ਬੀਨ ਬੂੰਦ ਮਿਲਦੀ ਹੈ, ਇਸ ਤਰ੍ਹਾਂ ਦੇ ਨਾਲ ਉਹ ਐਸਾ ਟਾਈਮ ਹੁੰਦਾ ਹੈ, ਉਹ ਕਹਿੰਦੇ ਨੇ ਵੀ ਜੋ ਮੰਗ ਲਓ ਉਸ ਵੇਲੇ ਉਹ ਪ੍ਰਾਪਤ ਪੂਰਾ ਹੋ ਜਾਂਦਾ। ਉਹਦੀਆਂ ਮਿਸਾਲਾਂ ਦਿੰਦੇ ਨੇ ਵੀ ਇੱਕ ਬੰਦਾ ਇਸ ਤਰ੍ਹਾਂ ਬੈਠ ਗਿਆ, ਮੰਗੀ ਗਿਆ, ਮੰਗੀ ਗਿਆ, ਮੰਗੀ ਗਿਆ, ਜਦੋਂ ਅਵਸਰ ਆਈ ਨੀਂਦ ਆ ਗਈ, ਝੂਟਾ ਆ ਗਿਆ, ਜਦ ਨੂੰ ਅਵਸਰ ਲੰਘ ਗਈ, ਚੌਵੀ ਘੰਟੇ ਲੰਘ ਗਏ, ਉਹਨੇ ਕਿਹਾ ਵੀ ਝੂਠ, ਮੈਂ ਤਾਂ ਹਟਿਆ ਹੀ ਨਹੀਂ। ਆਵਾਜ਼ ਆਈ, ਤੂੰ ਉਸ ਵੇਲੇ ਜਦ ਅਵਸਰ ਲੰਘੀ ਹੈ ਉਸ ਵੇਲੇ ਤੂੰ ਨੀਂਦ ਦਾ ਝੂਟਾ ਲਿਆ ਸੀ। ਤਾਂ ਇਹ ਇੰਨੀ ਛੋਟੀ ਹੈ ਇਹ ਇਨਫਿਨਿਟੀ ਵਿੱਚ, ਸਮਾਂ ਇਨਫਿਨਿਟ ਇਨਫਿਨਿਟੀ ਤਾਂ ਹੈ ਨਹੀਂ, ਕਿਉਂਕਿ ਇਹਦਾ ਅੰਤ ਹੈ, ਆਦਿ ਵੀ ਹੈ ਇਹਦਾ। ਪਰ ਇਹ ਸਾਡੇ ਨਾਲ ਜਿਹੜਾ ਵਾਹ ਪਿਆ ਹੋਇਆ ਨਾ, ਅਸੀਂ ਬੜਾ ਟਰੈਵਲ ਕਰਕੇ, ਹਾਰਡ ਟਰੈਵਲ ਕੀਤਾ, ਬਹੁਤ ਮੁਸ਼ਕਲ ਦੇ ਨਾਲ ਅਸੀਂ ਪਹੁੰਚੇ ਹਾਂ ਇੱਥੇ। ਗੁਰੂ ਮਹਾਰਾਜ ਐਸਾ ਫਰਮਾਨ ਕਰਦੇ ਆ, ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਉਪਾਏ, ਕੇਤੇ ਨਾਗ ਕੁਲੀ ਮੈਂ ਆਏ, ਕੇਤੇ ਪੰਖ ਉਡਾਏ। ਮਹਾਰਾਜ ਕਹਿੰਦੇ ਤੁਸੀਂ ਆਉਂਦੇ ਤਾਂ ਹੋ, ਬਾਣੀ ਪੜ੍ਹਦੇ ਵੀ ਹੋ, ਸੁਣਦੇ ਹੀ ਹੋ, ਪਰ ਇੱਕ ਗੱਲ ਦਾ ਧਿਆਨ ਰੱਖੋ ਵੀ ਲੇਖੇ 'ਚ ਪੈ ਰਹੀ ਹੈ ਕਿ ਨਹੀਂ ਪੈ ਰਹੀ। ਹਰ ਚੀਜ਼ ਦਾ ਫਾਰਮੂਲਾ ਹੁੰਦਾ, ਪ੍ਰੋਪਰ ਥਿਊਰੀ ਹੁੰਦੀ ਹੈ ਹਰ ਚੀਜ਼ ਦੀ। ਬਿਜਲੀ ਦੀ ਆਪਣੀ ਥਿਊਰੀ ਹੈ, ਇਲੈਕਟ੍ਰੋਨਿਕਸ ਦੀ ਆਪਣੀ ਥਿਊਰੀ ਹੈ, ਕੰਪਿਊਟਰਾਂ ਦੀ ਆਪਣੀ ਥਿਊਰੀ ਹੈ, ਮੈਡੀਕਲ ਸਾਇੰਸ ਦੀਆਂ ਆਪਣੀਆਂ ਥਿਊਰੀਆਂ ਨੇ, ਇੰਜੀਨੀਅਰਿੰਗ ਦੀਆਂ ਆਪਣੀਆਂ ਥਿਊਰੀਆਂ ਨੇ, ਪੋਲੀਟਿਕਸ ਦੀਆਂ ਆਪਣੀਆਂ ਥਿਊਰੀਆਂ ਨੇ, ਐਵੇਂ ਜਿਵੇਂ ਨਾਮ ਦੀ ਆਪਣੀ ਥਿਊਰੀ ਹੈ। ਉਹਦੇ ਮੁਤਾਬਕ ਜੇ ਨਾ ਚੱਲਿਆ ਜਾਵੇ ਤਾਂ ਫਲ ਨਹੀਂ ਹੱਥ 'ਚ ਆਇਆ ਕਰਦਾ, ਮਿਹਨਤ ਬਥੇਰੀ ਹੁੰਦੀ ਹੈ। ਮਹਾਰਾਜ ਨੇ ਬੜੇ ਹੀ ਸਪਸ਼ਟ ਅੱਖਰਾਂ 'ਚ ਸਾਨੂੰ ਸਾਵਧਾਨ ਕੀਤਾ ਹੈ ਕਿ ਪਿਆਰਿਓ, ਸੇਵਕ ਸਿੱਖ ਪੂਜਣ ਸਭ ਆਵੇ, ਸਭ ਗਾਵੇ ਹਰ ਉੱਤਮ ਬਾਣੀ। ਆਪਾਂ ਗਾਏ ਰਹੇ ਹਾਂ ਹੁਣ ਸਾਰੇ ਇਕੱਠੇ ਹੋ ਕੇ, ਬਾਣੀ ਦਾ ਵਿਚਾਰ ਕਰ ਰਹੇ ਹਾਂ, ਬਾਣੀ ਨੂੰ ਗਾ ਰਹੇ ਹਾਂ। ਹੁਣ ਅਗਲੀ ਗੱਲ ਜਿਹੜੀ ਮਹਾਰਾਜ ਕਹਿੰਦੇ ਨੇ ਉਹਨੂੰ ਸਾਵਧਾਨੀ ਨਾਲ ਸੁਣੋ। ਗਾਵਿਆ ਸੁਣਿਆ ਹਰ ਤਿਨ ਕਾ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੈ। ਹੁਣ ਆਹੀ ਵਚਨ ਹੈ, ਆਦਮੀ ਨੂੰ ਕੰਬਣੀ ਆ ਜਾਂਦੀ ਵੀ ਹੈ ਹੁਣ ਮੇਰਾ ਸਰੀਰ ਕਿੰਨਾ ਸੋਹਣਾ ਹੈ, ਦਸਤਾਰ ਸ਼ਿੰਗਾਰ ਕੇ ਬੰਨ੍ਹਦਾ, ਬਸਤਰ ਵਧੀਆ ਤੋਂ ਵਧੀਆ ਪਾਉਣਾ, ਕੋਠੀ ਰਹਿਣ ਵਾਸਤੇ ਫਸਟ ਕਲਾਸ ਹੈ, ਕੀ ਕਦੇ ਕੋਈ ਸਮਾਂ ਸੀ ਜਦੋਂ ਮੇਰੇ ਕੋਲ ਕੋਈ ਕੁਛ ਵੀ ਨਹੀਂ ਸੀਗਾ, ਨਾ ਕੋਈ ਬਸਤਰ ਸੀ, ਨਾ ਖੁਰਾਕ ਦਾ ਕੋਈ ਬੰਦੋਬਸਤ ਸੀ, ਨਾ ਰਹਿਣ ਦਾ ਸੀ। ਜਿਹਦੀ ਖੱਡ ਮਿਲ ਗਈ ਉਹਦੇ ਜਾ ਵੜੇ। ਵਾਹਿਗੁਰੂ ਜੀ ਨੇ ਬਹੁਤ ਸਾਡੇ ਤੇ ਕਿਰਪਾ ਕਰੀ ਹੈ ਸਾਧ ਸੰਗਤ ਜੀ। ਅਲਾਸਕਾ ਦੇ ਵਿੱਚ ਸਦਾ ਹੀ ਬਰਫ਼ ਪਈ ਰਹਿੰਦੀ ਹੈ। ਥੋੜ੍ਹਾ ਜਿਹਾ ਸਮਾਂ ਆਉਂਦਾ ਜਦ ਬਰਫ਼ ਪਲ ਪਿਘਲ ਜਾਂਦੀ ਹੈ। ਉਸ ਵੇਲੇ ਉੱਥੇ ਦੇ ਰਹਿਣ ਵਾਲੇ ਜਿਹੜੇ ਜੀਵ ਜੰਤੂ ਨੇ ਉਹ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਨੇ ਔਰ ਉਹਨਾਂ ਨੂੰ ਖੁਰਾਕ ਮਿਲਦੀ ਹੈ, ਖਾਣ ਨੂੰ ਉਸੇ ਵੇਲੇ ਸ਼ੁਰੂ ਹੋ ਜਾਂਦਾ, ਮਿਲਣ ਲੱਗ ਜਾਂਦਾ। ਉਹ ਕਰਦੇ ਕੀ ਨੇ, ਵਾਹਿਗੁਰੂ ਨੇ ਐਸੀ ਸੋਝੀ ਦਿੱਤੀ ਹੈ ਉਹਨਾਂ ਨੂੰ ਕਿ ਜਦੋਂ ਉਹ ਦੇਖਦੇ ਆ ਕਿ ਬਰਫ਼ ਪੈਣ ਵਾਲੀ ਹੈ, ਉਸ ਵੇਲੇ ਥੋੜ੍ਹੀ ਥੋੜ੍ਹੀ ਖੁਰਾਕ ਜਮ੍ਹਾਂ ਕਰ ਲੈਂਦੇ ਨੇ। ਕੋਈ ਉੱਥੇ ਦਬਤੀ, ਕੋਈ ਉਹ ਦਬਤੀ, ਕੋਈ ਉੱਥੇ ਦਬਤੀ, ਉਹ 'ਤੇ ਪੈ ਜਾਂਦੀ ਹੈ ਬਰਫ਼। ਬਰਫ਼ ਪਈ ਹੋਈ ਉਹ ਫਰਿੱਜ 'ਚ ਜਿਵੇਂ ਚੀਜ਼ ਖਰਾਬ ਨਹੀਂ ਹੁੰਦੀ, ਉਹ ਵੀ ਨਹੀਂ ਖਰਾਬ ਹੁੰਦੀ। ਇਹ ਆਪ ਲੱਕੜੀਆਂ ਲੁਕੜੀਆਂ ਜਿੱਥੋਂ ਕੋਈ ਫੂਸ ਪੱਤਾ ਲੱਕੜਾਂ ਮਿਲਦੀਆਂ ਨੇ, ਇੱਕ ਅੱਧੀ ਤਕੜੀ ਲੱਕੜ ਘੜੀਸ ਲਿਆਉਂਦੇ ਨੇ, ਚੱਕ ਲਿਆਉਂਦੇ ਆ, ਡੱਕਾ ਚੱਕ ਲਿਆਉਂਦੇ ਨੇ, ਉਹ ਬਣਾ ਕੇ ਇੱਕ ਆਰਚ ਜਿਹੀ ਉਹਦੇ ਨਾਲ ਆਲੇ ਦੁਆਲੇ ਚਿਣ ਦਿੰਦੇ ਨੇ ਵੀ ਵਜਨ ਪੈ ਜਾਵੇ ਤਾਂ ਟੁੱਟੇ ਨਾ, ਉਹਦੇ ਥੱਲੇ ਪੈ ਜਾਂਦੇ ਨੇ। ਜਦ ਪਹਿਲੀ ਉਹ ਬਰਫ਼ ਪੈਂਦੀ ਆ, ਸਾਹ ਖਿੱਚ ਲੈਂਦੇ ਨੇ, ਸਮਾਧੀ ਚਲੇ ਜਾਂਦੇ ਨੇ। ਚਾਰ ਮਹੀਨੇ, ਪੰਜ ਮਹੀਨੇ, ਛੇ ਮਹੀਨੇ, ਤਿੰਨ ਮਹੀਨੇ, ਜਿਹੇ ਜਿਹੀ ਥਾਂ ਹੈ ਉਸ ਤਰ੍ਹਾਂ ਦੇ ਨਾਲ ਉਹ ਸਵਾਸ ਖਿੱਚ ਕੇ ਪਏ ਰਹਿੰਦੇ ਨੇ। ਬਰਫ਼ ਪਈ ਰਹਿੰਦੀ ਹੈ। ਜਦੋਂ ਬਰਫ਼ ਪਿਘਲਦੀ ਹੈ, ਥੋੜ੍ਹੀ ਹੀਟ ਆਉਂਦੀ ਹੈ, ਉਸੇ ਵੇਲੇ ਤੁਰ ਪੈਂਦੇ ਨੇ। ਉਹਨਾਂ ਦੀ ਯਾਦਦਾਸ਼ਤ ਐਸੀ ਹੈ, ਇੱਕਦਮ ਭਾਲ ਲੈਂਦੇ ਨੇ ਵੀ ਮੇਰੀ ਖੁਰਾਕ ਮੈਂ ਉੱਥੇ ਦੱਬੀ ਸੀ, ਉੱਥੇ ਦੱਬੀ ਸੀ। ਯਾਦ ਕਰੋ ਵੀ ਇਹੋ ਜਿਹੇ ਵੇਲੇ ਕਿ ਅਸੀਂ ਕਿਵੇਂ ਕਰਦੇ ਹੋਵਾਂਗੇ, ਸਾਡਾ ਜੀਵਾਤਮਾ ਕਿਵੇਂ ਕਿਵੇਂ ਕਰਦਾ ਹੋਵੇਗਾ। ਮਹਾਰਾਜ ਕਹਿੰਦੇ ਪਿਆਰਿਆ, ਤੈਨੂੰ ਇਹ ਸਭ ਤਕਲੀਫਾਂ ਝੱਲਣੀਆਂ ਪਈਆਂ। ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ। ਅਨੇਕਾਂ ਹੀ ਅਨੇਕਾਂ ਜੋ ਜੀਵ ਜੂਨੀਆਂ ਚ ਆਇਆ, ਖਾਣੀਆਂ ਚ, ਚਾਰੇ ਖਾਣੀਆਂ ਦੇ ਵਿੱਚੋਂ ਘੁੰਮਦਾ ਆਇਆ। ਕਿਤੇ ਰੁੱਖ ਬਿਰਖ ਹਮ ਕੀਨੇ, ਕਿਤੇ ਪਸ਼ੂ ਉਪਾਏ, ਕਿਤੇ ਨਾਗ ਕੁਲੀ ਮੈਂ ਆਏ, ਕਿਤੇ ਪੰਖ ਉਡਾਏ। ਕਹਿੰਦੇ ਹੁਣ ਚਿਰੰਕਾਲੇ ਦੇ ਸੰਜਰੀਆ ਤੈਨੂੰ ਬਹੁਤ ਚਿਰ ਤੋਂ ਪਿੱਛੋਂ ਪ੍ਰਾਪਤ।
ਹੁਣ ਇਹਦੇ ਵਿੱਚ ਇਹ ਆ ਵੀ ਜੇ ਤਾਂ ਰੀਅਲ ਅਪਰੋਚ ਵਾਲਾ ਉਹ ਤਾਂ ਕੰਬ ਜਾਂਦਾ ਵੀ ਲੈ ਬਈ ਆ ਵੀ ਲੰਘ ਗਈ, ਹੁਣ ਕੀ ਹੋਊਗਾ, ਵੀ ਆਹ ਤਾਂ ਜਾਂਦੀ ਹੋਈ ਹੈ, ਰੋਜ਼ ਤੁਰੀ ਜਾ ਰਹੀ ਹੈ, ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੇ ਤਨ ਠੀਕ, ਤਨ ਕਮਜ਼ੋਰ ਹੁੰਦਾ ਜਾ ਰਿਹਾ, ਅਜੇ ਚੀਜ਼ ਮਿਲੀ ਨਹੀਂ ਜਿਹਨੂੰ ਮਿਲਣ ਵਾਸਤੇ ਆਏ ਸੀ, ਉਹ ਚੀਜ਼ ਲੈ ਨਹੀਂ ਸਕੇ ਜਿਹਨੂੰ ਲੈਣ ਵਾਸਤੇ ਆਏ ਸੀ। ਮੇਰਾ ਚੀਜ਼ ਕੀ ਹੈ? ਇੱਥੇ ਤਾਂ ਮਹਾਰਾਜ ਨੇ ਇਹ ਕਿਹਾ ਨਾ, ਤੇਰੀ ਵਾਰੀ ਆ ਗਈ ਪਾਰ ਬ੍ਰਹਮ ਨੂੰ ਮਿਲਣ ਦੀ, ਚਰੰਗ ਕਾਲੇ ਦੇਹ ਸੰਜਰੀਆ, ਮਿਲ ਜਗਦੀਸ਼ ਮਿਲਣ ਕੀ ਵਰੀਆ। ਹੁਣ ਇਹਨੂੰ ਬਿਲਕੁਲ ਸੱਚ ਜਾਣ ਲਓ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਵਾਰੀ ਨਹੀਂ ਆਉਣੀ, ਵਾਰੀ ਬੜੀ ਔਖੀ ਹੋ ਜੂ। ਐ ਪੜ੍ਹ ਲਓ। ਦੇਖੀ ਵਾਰੀ ਨਾ ਗਵਾਲੀ, ਵੇਲਾ ਹੱਥ ਨਹੀਂ ਆਉਣਾ, ਵਾਰੀ ਨਾ ਗਵਾਲੀ, ਵੇਲਾ ਹੱਥ ਨਹੀਂ ਆਉਣਾ। ਤੇ ਵਾਰੀ ਨਾ ਗਵਾਲੀ, ਵੇਲਾ ਹੱਥ ਨਹੀਂ ਆਉਣਾ, ਤੇ ਵਾਰੀ ਨਾ ਗਵਾਲੀ, ਵੇਲਾ ਹੱਥ ਨਹੀਂ ਆਉਣਾ।